ਕਿਸੇ ਵੀ ਪਾਰਟੀ ਦੇ ਮੈਂ ਨਹੀਂ ਕਦੀ ਦੇਖਿਆ ਜਿੰਨਾ ਜੋਸ਼ ਆ, ਜਿੰਨਾ ਇਕੱਠ ਆ। ਵਲੰਟੀਅਰਸ ਦੀਵਾਨੇ ਆ ਭਗਵੰਤ ਮਾਨ ਜੀ ਦੀਆਂ ਪਾਲਿਸੀਆਂ ਦਾ, ਨੀਤੀਆਂ ਦਾ, ਉਹਨਾਂ ਦੇ ਕੰਮਾਂ ਦਾ। ਆਮ ਘਰਾਂ ਦੇ ਨੱਬੇ ਪਰਸੈਂਟ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ। ਪਹਿਲਾਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਖਜ਼ਾਨਾ ਖਾਲੀ ਆ, ਪਰ ਦੇਖ ਲਓ ਖਜ਼ਾਨਾ ਜਿਹੜਾ ਹੁਣ ਆਮ ਗਰੀਬ ਲੋਕਾਂ ਵਾਸਤੇ ਖਰਚਿਆ ਜਾ ਰਿਹਾ। ਲੋਕ ਬਹੁਤ ਖੁਸ਼ ਆ ਇਸ ਨੀਤੀਆਂ ਤੋਂ। ਹੋਰ ਵੀ ਹਲੇ ਤਿੰਨ ਸਾਲ ਕੰਮ ਕਰਨਾ ਆ। ਸਭ ਤੋਂ ਵੱਡੀ ਗੱਲ ਆ, ਇਹ ਰਾਜਸੀ ਧਿਰ ਜਿਹੜੀ Aam Aadmi Party ਇਮਾਨਦਾਰ ਆ, ਲੋਕਾਂ ਲਈ ਕੰਮ ਕਰ ਰਹੀ ਹੈ। ਸੋ ਦੂਜੀਆਂ ਧਿਰਾਂ ਜਿਹੜੀਆਂ ਸੀ ਉਹ ਲੋਕਾਂ ਦੇ ਮਨਾਂ ਵਿੱਚੋਂ ਨਿਕਲ ਚੁੱਕੀਆਂ ਇਸ ਵੇਲੇ, ਤੇ Aam Aadmi Party ਘਰ ਕਰ ਚੁੱਕੀ ਹੈ। ਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਜੋਸ਼ ਆ ਲੋਕਾਂ 'ਚ।
ਲੋਕਾਂ ਦੇ ਵਿੱਚ ਤੁਸੀਂ ਵਿਚਰ ਰਹੇ ਹੋ, ਲੋਕਾਂ ਦੇ ਕੀ ਸਵਾਲ ਨੇ?
ਲੋਕਾਂ ਦੇ ਸਵਾਲ ਇਹ ਨੇ ਕਿ ਕੇਂਦਰ ਸਰਕਾਰ ਸਿਰਫ Aam Aadmi Party ਨਾਲ ਜ਼ਿਆਦਤੀ ਧੱਕਾ ਕਿਉਂ ਕਰ ਰਹੀ ਹੈ, ਸਿਰਫ Aam Aadmi Party ਦੇ ਲੀਡਰਾਂ ਨੂੰ ਜੇਲ੍ਹ ਵਿੱਚ ਕਿਉਂ ਸੁੱਟਿਆ ਜਾ ਰਿਹਾ? ਇਹ ਲੋਕਤੰਤਰ ਦਾ ਕਤਲ ਹੈ। ਲੋਕਤੰਤਰ ਨੂੰ ਬਚਾਉਣ ਲਈ ਲੋਕ ਹੁਣ ਮੈਦਾਨ ਵਿੱਚ ਆਉਣ ਵਾਲੇ ਆ। ਇਹ ਤੁਸੀਂ ਦੇਖਿਓ Punjab 'ਚ ਉੱਨੀ ਸੌ ਸਤੱਤਰ ਵਾਲਾ ਮਾਹੌਲ ਬਣ ਰਿਹਾ। ਸਤੱਤਰ ਵਿੱਚ ਐਮਰਜੈਂਸੀ ਲਾ ਕੇ ਲੋਕਾਂ ਦੇ ਹੱਕ ਹਕੂਕ ਖੋਹ ਲਏ ਗਏ ਸੀ ਤੇ ਉਦੋਂ ਫਿਰ ਲੋਕਾਂ ਨੇ ਤਖਤਾ ਪਲਟ ਦਿੱਤਾ ਸੀ ਹਕੂਮਤ ਦਾ। ਇਹ ਵੀ ਹੁਣ ਤੁਸੀਂ ਦੇਖਿਓ ਕੇਂਦਰ ਸਰਕਾਰ ਦਾ ਤਖਤਾ ਪਲਟਾਊ ਇਹ ਮੁਹਿੰਮ ਚੱਲੀ Aam Aadmi Party ਦੀ। Aam Aadmi Party ਤੋਂ ਹੀ ਹਕੂਮਤ ਨੂੰ, ਕੇਂਦਰ ਦੀ ਨੂੰ, ਹੁਕਮਰਾਨ ਜਿਹੜਾ ਬੈਠਾ ਤਾਨਾਸ਼ਾਹ, ਉਹਨੂੰ ਡਰਿਆ।
ਅੱਛਾ, ਚਰਨਜੀਤ ਸਿੰਘ ਚੰਨੀ ਹੋਰੀ ਬੜੇ ਇਲਜ਼ਾਮ ਲਗਾ ਰਹੇ ਨੇ ਤੁਹਾਡੇ ਉੱਤੇ।
ਚਰਨਜੀਤ ਸਿੰਘ ਚੰਨੀ ਹਰਾਂ ਦਾ ਇੱਕ ਪੋਸਟਰ ਪੋਸਟਰ ਵਾਇਰਲ ਹੋ ਰਿਹਾ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੋਸਟਰ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਆ।
ਯਾਰ ਵੇਟ ਕਰ ਲੈ।
ਜਦੋਂ ਸੀਐਮਸੀ ਸ਼ਡਿਊਲਡ ਕਾਸਟ ਵਿਦਿਆਰਥੀਆਂ ਦਾ ਸੌ ਕਰੋੜ ਰੁਪਈਆ ਖਾਣ ਵਾਲੇ ਇੰਸਟੀਚਿਊਸ਼ਨ ਨੂੰ ਉਹਨਾਂ ਨੇ ਕਲੀਨ ਚਿੱਟ ਦੇ ਦਿੱਤੀ। ਦਸ ਕਰੋੜ ਰੁਪਈਆ ਚੰਨੀ ਸਾਹਿਬ ਦੇ ਭਾਣਜਾ ਸਾਹਿਬ ਕੋਲੋਂ ਰਿਕਵਰ ਹੋਇਆ। ਹੋਰ ਸੋਨੇ ਦੀਆਂ, ਡਾਇਮੰਡ ਦੀਆਂ ਵਸਤਾਂ ਜਿਹੜੀਆਂ ਰਿਕਵਰ ਹੋਈਆਂ। ਇੱਥੇ ਸਵਾਲ ਇਹ ਪੈਦਾ ਹੁੰਦਾ ਬਈ Aam Aadmi Party ਦੇ ਲੀਡਰਾਂ ਕੋਲੋਂ ਤਾਂ ਕੋਈ ਰਿਕਵਰੀ ਵੀ ਨਹੀਂ ਹੋ ਰਹੀ, ਕੋਈ ਚੀਜ਼ ਫੜੀ ਵੀ ਨਹੀਂ ਜਾ ਰਹੀ, ਸਿਆਸੀ ਤੌਰ ਤੇ ਉਹਨਾਂ ਨੂੰ ਅੰਦਰ ਕੀਤਾ ਜਾ ਰਿਹਾ, ਤੇ ਚਰਨਜੀਤ ਚੰਨੀ ਦੇ ਕੋਲੋਂ ਨਜਾਇਜ਼ ਮਾਈਨਿੰਗ ਦਾ ਪੈਸਾ ਰਿਕਵਰ ਹੋਇਆ ਸੀ, ਆਖਰ ਉਹ ਕਿਉਂ ਨਹੀਂ ਫੜਿਆ ਗਿਆ? ਤੇ ਉਹਨਾਂ ਦਾ ਚਰਿੱਤਰ ਜਿਹੜਾ ਆ, ਕਿਰਦਾਰ ਆ, ਉਹ ਲੋਕਾਂ ਦੇ ਸਾਹਮਣੇ ਆ ਗਿਆ ਹੁਣ, ਕਿਉਂਕਿ ਇੱਕ ਆਈਏਐਸ ਮਹਿਲਾ ਅਧਿਕਾਰੀ ਨਾਲ ਛੇੜਖਾਨੀ ਕਰਨੀ ਔਰ ਫਿਰ ਉਸ ਵੇਲੇ ਦੇ ਮੁੱਖ ਮੰਤਰੀ ਸਾਹਿਬ ਵੱਲੋਂ ਇਹਨਾਂ ਕੋਲੋਂ ਥੱਲੇ ਬਿਠਾ ਕੇ ਮਾਫੀ ਮੰਗਵਾਉਣੀ, ਇਹ ਲੋਕਾਂ ਨੂੰ ਪਤਾ ਆ, ਹਲੇ ਕੋਈ ਪੁਰਾਣੀ ਗੱਲ ਨਹੀਂ ਇਹ। ਇਹ ਉਹ ਨੇ ਚਰਨਜੀਤ ਚੰਨੀ ਜਿਹੜੇ ਇੱਕ ਸੌ ਸੱਠ ਕਿਲੋਮੀਟਰ ਤੋਂ ਆਏ ਆ ਜਲੰਧਰ ਇਲੈਕਸ਼ਨ ਲੜਨ ਵਾਸਤੇ।
ਇਹ ਲੋਕਾਂ ਨੂੰ ਮੈਸੇਜ ਕੀ ਦੇ ਰਹੇ ਆ? ਮੰਜੇ ਬੁਣਨ ਦਾ, ਤਾਸ਼ ਖੇਡਣ ਦਾ। ਸਾਡਾ ਯੂਥ ਪੜ੍ਹਿਆ ਲਿਖਿਆ ਆ, ਹੋਰ ਪੜ੍ਹਾਈ, ਹਾਇਰ ਐਜੂਕੇਸ਼ਨ ਚਾਹੁੰਦਾ ਆ, ਚੰਗੀ ਇੰਪਲੋਇਮੈਂਟ ਚਾਹੁੰਦਾ ਆ ਤੇ ਇਨਫਰਾਸਟ੍ਰਕਚਰ ਚੰਗਾ ਚਾਹੁੰਦਾ ਆ, ਸ਼ਹਿਰ ਦੀ ਹਾਲਤ ਚੰਗੀ ਚਾਹੁੰਦਾ ਆ। ਇਸ ਕਰਕੇ ਉਹਨਾਂ ਦੀ ਕੋਈ ਪੋਜੀਸ਼ਨ ਤੇ ਹੈ ਨਹੀਂ। Congress ਵੈਸੇ ਹੀ ਟੁੱਟ ਚੁੱਕੀ ਆ, ਹੁਣ Congress ਖਤਮ ਹੋ ਚੁੱਕੀ ਹੈ।
ਅੱਛਾ, ਇੱਕ ਇੱਕ ਇੱਕ
ਪੋਜੀਸ਼ਨ ਤਾਂ ਇੰਨੀ ਸਟਰੋਂਗ ਕਹਿ ਰਹੇ ਆਪਣੀ, ਉਹ ਤਾਂ ਕਹਿੰਦੇ ਇੱਕ ਤਰੀਕ ਨੂੰ ਆਪਾਂ Aam Aadmi Party ਦੀ ਜਿਹੜੀ Punjab ਸਰਕਾਰ ਉਹੀ ਡੇਗ ਦੇਣੀ।
ਸ਼ੇਖ ਚਿੱਲੀ ਦੇ ਸੁਪਨੇ ਆ, ਉਹਨਾਂ ਨੂੰ ਲੈਣ ਦਿਓ, ਕਿਉਂਕਿ ਉਹਨਾਂ ਨੂੰ ਪੁੱਛੋ, ਵੀਹ ਪੱਚੀ ਵੱਡੇ ਲੀਡਰ ਸਾਰੇ ਉਹਨਾਂ ਦੇ ਜਾ ਚੁੱਕੇ ਆ, ਮੁੱਖ ਮੰਤਰੀ, ਮਿਨਿਸਟਰ, ਜਿਹੜੇ ਪ੍ਰਧਾਨ Punjab ਦੇ ਜਿਹੜੇ ਹੁੰਦੇ ਸੀ Congress ਦੇ, ਸਭ ਚਲੇ ਗਏ, ਕਿਉਂਕਿ ਹੁਣ ਡੁੱਬਦਾ ਜਹਾਜ਼ ਆ Congress ਤੇ ਇਹਨੂੰ ਹੁਣ ਕੋਈ ਮੁਕਾਬਲੇ 'ਚ ਸਮਝਦਾ ਹੀ ਨਹੀਂ।
ਅੱਛਾ, ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ ਬਈ ਅ, ਚੰਨੀ ਹੋਰੀ ਬਾਹਰੋਂ ਆਏ ਹੈਗੇ ਨੇ, ਉਹ ਤਾਂ ਕਹਿੰਦੇ ਨੇ ਕਿ ਬਈ ਇਹ ਦਲ ਬਦਲੂਆਂ ਨੂੰ ਕੀ ਜਵਾਬ ਦਈਏ?
ਇੱਕ
ਦੇਖੋ, ਗੱਲ ਇਹ ਆ ਵੀ ਦਲ ਬਦਲ ਕਰਨਾ, ਜੇ ਕੋਈ ਜੇ ਕੋਈ ਦਲ Punjab ਦੇ ਹਿੱਤ 'ਚ ਨਹੀਂ ਭੁਗਤ ਰਿਹਾ, ਜੇ ਕੋਈ ਦਲ ਪਾਰਟੀ ਦੇ ਅੰਦਰ ਕਿਸੇ ਦੀ ਸੁਣਵਾਈ ਨਹੀਂ ਕਰਦਾ, ਜੇ ਦਲ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੀ ਨਹੀਂ ਰਿਹਾ, ਲੋਕਾਂ ਨੇ ਉਸ ਦਲ ਨੂੰ ਆਪਣੇ ਦਿਲਾਂ ਵਿੱਚੋਂ ਕੱਢ ਹੀ ਦਿੱਤਾ, ਤੇ ਫਿਰ Punjab ਦੀ ਬਿਹਤਰੀ ਲਈ ਜਿਹੜੀ ਸਰਕਾਰ, ਜਿਹੜੀ ਪਾਰਟੀ ਕੰਮ ਕਰ ਰਹੀ ਹੈ, ਉਹਦਾ ਸਹਿਯੋਗ ਕਿਉਂ ਨਾ ਕੀਤਾ ਜਾਵੇ? ਮੇਰੀ ਰਾਜਨੀਤੀ ਪਿਛਲੇ ਪੱਚੀ ਸਾਲ ਦੀ ਸਾਫ਼ ਸੁਥਰੀ ਹੈ, ਇਮਾਨਦਾਰ ਆ, ਮਿਹਨਤ ਵਾਲੀ ਆ। ਸਾਡੇ ਪਰਿਵਾਰ ਚੋਂ ਕੋਈ ਪੰਚ ਸਰਪੰਚ ਵੀ ਨਹੀਂ ਸੀ, ਅਸੀਂ ਉੱਠ ਕੇ ਇਸ ਕੰਮ ਵਿੱਚ, ਸੇਵਾ ਦੇ ਕੰਮ 'ਚ ਆਏ ਹਾਂ, ਕੋਈ ਦਾਗ ਨਹੀਂ ਲੱਗਣ ਦਿੱਤਾ ਆਪਣੇ ਆਪ ਤੇ। ਸੋ ਇਹ ਜ਼ਿਆਦਾ ਜ਼ਰੂਰੀ ਚੀਜ਼ਾਂ ਆ, ਵੋਟ ਪਾਉਣ ਲੱਗੇ ਵੇਖਣਾ ਇਹ ਜ਼ਿਆਦਾ ਜ਼ਰੂਰੀ ਚੀਜ਼ਾਂ ਆ, ਉਹਨਾਂ ਨੂੰ ਅਸੀਂ ਮੇਨਟੇਨ ਰੱਖੀਏ।
ਅੱਛਾ, ਉਹ ਤਾਂ
ਟੀਨੂ ਜੀ ਟੀਨੂ ਜੀ ਇੱਕ ਬਹੁਤ ਅਹਿਮ ਸਵਾਲ ਹੈ। ਸ਼ੀਤਲ ਅੰਗੁਰਾਲ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਕੱਲ ਨਕੋਦਰ ਦੇ ਵਿੱਚ ਸੁਸ਼ੀਲ ਰਿੰਕੂ ਦਾ ਕਾਫਲਾ ਰੋਕਿਆ ਗਿਆ, ਉਹਨਾਂ ਨੇ ਪ੍ਰਚਾਰ ਤੇ ਜਾਣਾ ਸੀ, ਪਰ ਪ੍ਰਚਾਰ ਤੋਂ ਪਹਿਲੇ ਉਹਨਾਂ ਨੇ ਬਾਬਾ ਸਾਹਿਬ ਦੀ ਮੂਰਤੀ ਤੇ ਮੱਥਾ ਟੇਕਣ ਜਾਣਾ ਸੀ, ਪਰ ਕਿਸਾਨਾਂ ਨੇ ਰੋਕਤਾ। ਪਰ ਪਰ ਕਿਸਾਨਾਂ ਨੇ ਉਹਨੂੰ ਰੋਕਤਾ। ਉਹਨਾਂ ਨੇ ਹੁਣ ਆਪਣੇ ਦਲਿਤ ਜਿਹੜਾ ਸਮੁਦਾਇ ਆ ਉਹਨੂੰ ਕਿਹਾ ਕਿ ਤੁਸੀਂ ਅੱਗੇ ਆਓ। ਮਤਲਬ ਕਿਤੇ ਨਾ ਕਿਤੇ ਬੀਜੇਪੀ ਦਾ ਉਹੀ ਦਲਿਤ ਕਾਰਡ ਉਹਨਾਂ ਨੇ ਖੇਡਣ ਦੀ ਕੋਸ਼ਿਸ਼ ਕੀਤੀ।
ਦੇਖੋ, Punjab ਦੇ, ਦੇਸ਼ ਦੇ ਕਿਸਾਨਾਂ ਦੇ ਨਾਲ ਬੀਜੇਪੀ ਨੇ ਜ਼ਿਆਦਤੀ ਕੀਤੀ, ਧੋਖਾ ਕੀਤਾ। ਕਿਸਾਨਾਂ ਦੇ ਖਿਲਾਫ ਬੀਜੇਪੀ ਭੁਗਤੀ ਹੈ, ਕਿਸਾਨਾਂ ਦੀ ਸੁਣਵਾਈ ਵੀ ਗੌਰ ਨਹੀਂ ਕਰ ਰਹੀ ਆ। ਹੁਣ ਜਿਹੜੀਆਂ ਮੰਗਾਂ ਉਹਨਾਂ ਨੇ ਰੱਖੀਆਂ, ਉਹ 'ਤੇ ਵੀ ਕੋਈ ਸੁਣਵਾਈ ਨਹੀਂ ਹੋਈ। ਇਹ ਐਡਾਮੈਂਟ, ਅੜੀਅਲ ਰਵੱਈਆ ਬੀਜੇਪੀ ਦਾ ਆ, ਕਿਸਾਨਾਂ ਪ੍ਰਤੀ ਵੀ, ਮਜ਼ਦੂਰਾਂ ਪ੍ਰਤੀ ਵੀ, ਪੰਜਾਬੀਆਂ ਪ੍ਰਤੀ ਵੀ। Punjab ਦਾ ਅੱਠ ਹਜ਼ਾਰ ਕਰੋੜ ਰੁਪਈਆ ਦੱਬ ਕੇ ਬੈਠੀ ਕੇਂਦਰ ਸਰਕਾਰ, ਤੇ ਬਾਬਾ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਬਦਲਣਾ ਚਾਹੁੰਦੀ ਹੈ ਬੀਜੇਪੀ। ਇਹ ਗੱਲ Punjab ਦੇ ਲੋਕਾਂ ਦੇ ਦਿਲਾਂ 'ਚ ਘਰ ਗਈ ਆ, ਘਰ ਘਰ ਗਈ ਆ। ਸੋ ਉਹਨਾਂ ਨੂੰ ਇਹ ਗੱਲ ਅੰਗੁਰਾਲ ਸਾਹਿਬ ਨੂੰ ਤੇ ਰਿੰਕੂ ਜੀ ਨੂੰ ਸੋਚਣੀ ਚਾਹੀਦੀ ਹੈ ਕਿ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਕਿਸ ਜਥੇਬੰਦੀ ਤੋਂ, ਕਿਸ ਸਿਆਸੀ ਪਾਰਟੀ ਤੋਂ ਖਤਰਾ ਆ, ਉਹ ਬੀਜੇਪੀ ਹੈ।
ਪਰ ਉਹ ਬਿਆਨ ਨੂੰ ਤੁਸੀਂ